ਕਰਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰੂ ਮੀਰ ਪਹੁੰਚ ਕਰਕੇ ਨਮਸਕਾਰ ਕੀਤੀ ਹੈ।
ਤੁਰਤ ਅੰਕ ਦੇ ਮੋਹਰੀ ਨਿਜ ਗਲੇ ਲਗਾਇਓ।
ਹਾਂ ਸਾਧ ਸੰਗਤ ਜੀ, ਕਿਉਂਕਿ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਹੜੇ ਸਾਧ ਸੰਗਤ ਜੀਓ ਤੇ ਬਾਬਾ ਮੋਹਰੀ ਜੀ, ਬਾਬਾ ਦਾਤੂ ਜੀ, ਇਹ ਸਾਡੇ ਮਾਮਾ ਜੀ ਲੱਗਦੇ ਨੇ, ਇਸ ਕਰਕੇ ਇਹ ਭਾਣਜੇ ਲੱਗਦੇ ਨੇ, ਇਸ ਕਰਕੇ ਨਮਸਕਾਰ ਬਹੁਤ ਵੱਡੀ ਥਾਂ ਤੇ ਹਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਮਸਕਾਰ ਕੀਤੀ ਹੈ।
ਚੱਲ ਮੱਥਾ ਟੇਕ।
ਉਹਨਾਂ ਨੇ ਤੁਰਤ ਲੈ ਕਰਕੇ ਆਪਣੀ ਗੋਦ ਵਿੱਚ ਲਿਆ, ਅੰਕ ਮੋਹਰੀ ਨਿਜ ਗਲੇ ਲਗਾਏ, ਬਾਬਾ ਮੋਹਰੀ ਜੀ ਨੇ ਆਪਣੇ ਗਲੇ ਨਾਲ ਲਗਾਇਆ।
ਟੇਕ ਲਾ।
ਕਰ ਦੁਲਾਰ ਸਿਰ ਸੂਕ ਕੈ ਦੇਖਤ ਹਰਖਾਇਓ।
ਬੜਾ ਪਿਆਰ ਕੀਤਾ ਹੈ, ਸੁਣ ਸੁਣ ਤੇ ਦੇਖਤ ਹਰਖਾਇਓ। ਗੁਰੂ ਸਾਹਿਬ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੱਥਾ ਚੁੰਮਿਆ, ਆਪਣੀ ਛਾਤੀ ਨਾਲ ਲਾਇਆ। ਤੇ ਸਾਧ ਸੰਗਤ ਜੀ, ਇਹ ਤਾਂ ਸਤਿਕਾਰ ਹੈ ਨਾ। ਜਦੋਂ ਆਪਾਂ ਕਿਸੇ ਨੂੰ ਸਤਿਕਾਰ ਨਾਲ ਏਦਾਂ ਮਿਲਦੇ ਹਾਂ, ਉਹਦਾ ਸਾਧ ਸੰਗਤ ਜੀ ਪ੍ਰਭਾਵ ਹੀ ਵੱਖਰਾ ਹੋਇਆ ਕਰਦਾ ਹੈ। ਜੇ ਆਪਾਂ ਸਤਿਕਾਰ ਅੰਦਰੋਂ ਦਿਲ ਵਿੱਚ ਸਤਿਕਾਰ ਹੋਵੇ। ਇਸ ਕਰਕੇ ਤੇ ਗੁਰੂ ਸਾਹਿਬ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਬਾਬਾ ਮੋਹਰੀ ਜੀ ਨੇ ਤੇ ਆਪਣੇ ਗਲੇ ਨਾਲ ਲਗਾਇਆ, ਬੜਾ ਦੁਲਾਰ ਪਿਆਰ ਕੀਤਾ।
ਮਿਲ ਆਨੰਦ ਸੰਸਾਰ ਜੁਤ ਦਾਤੂ ਭਰ ਅੰਕਾ।
ਸੰਤ ਰਾਮ, ਇਸੇ ਪਰ ਸੰਤ ਰਾਮ ਜੀ, ਹਾਂ, ਦਾਤੂ ਜੀ ਨੇ, ਇਹਨਾਂ ਨੇ ਵੀ ਬਹੁਤ ਸਤਿਕਾਰ ਕੀਤਾ ਹੈ ਤੇ ਆਪਣੇ ਗਲੇ ਨਾਲ ਲਗਾਇਆ, ਗੋਦ ਵਿੱਚ ਲਿਆ ਹੈ।
ਕਰਹਿ।